Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਆਮ ਆਦਮੀ ਪਾਰਟੀ ਦੇ ਕਾਦੀਆਂ ਤੋਂ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਹਲਕਾ ਕਾਦੀਆਂ ਦੇ ਚਾਰ ਪਿੰਡਾਂ ਜਿਸ ਤਰ੍ਹਾਂ ਭਗਤਪੁਰਾ, ਨੰਗਲ ਬਾਗਵਾਨਾ, ਨੰਗਲ ਛੋਟਾ ਅਤੇ ਬਸਰਾਵਾਂ ਵਿੱਚ ਸੈਮੀਨਾਰ ਲਗਾਏ ਗਏ, ਜਿਸ ਵਿੱਚ ਸੇਖਵਾਂ ਵੱਲੋਂ ਸਾਰੇ ਪਿੰਡ ਵਾਸੀਆਂ ਨੂੰ ਸਹੁੰ ਚੁਕਾਈ ਗਈ ਕਿ ਉਹ ਨਸ਼ਾ ਵੇਚਣ ਵਾਲਿਆਂ ਦਾ ਸਾਥ ਨਹੀਂ ਦੇਣਗੇ ਤੇ ਨਾ ਹੀ ਉਹਨਾਂ ਦੀਆਂ ਜ਼ਮਾਨਤਾਂ ਕਰਵਾਉਣਗੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਜੋ ਪੰਜਾਬ ਸਰਕਾਰ ਦੀ ਮੁਹਿੰਮ ਸਾਰੇ ਪੰਜਾਬ 'ਚ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਪਿੰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਉਹ ਕੱਢੀਆਂ ਜਾ ਰਹੀਆਂ ਨੇ ਸਾਰੇ ਪੰਜਾਬ 'ਚ। ਉਸੇ ਲੜੀ ਦੇ ਤਹਿਤ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾ ਰਿਹਾ ਔਰ ਸਹੁੰਆਂ ਚੁਕਾਈਆਂ ਜਾ ਰਹੀਆਂ ਨੇ ਨਸ਼ਿਆਂ ਦੇ ਖਿਲਾਫ, ਜੋ ਹਰ ਇੱਕ ਦਾ ਅਖਲਾਕੀ ਫਰਜ਼ ਜਿਹੜਾ ਬਣਦਾ। ਅੱਜ ਅਸੀਂ ਕਾਦੀਆਂ ਹਲਕੇ 'ਚ ਪਿੰਡ ਬਸਰਾਵਾਂ, ਛੋਟਾ ਨੰਗਲ, ਵੱਡਾ ਨੰਗਲ ਅਤੇ ਭਗਤੂਪੁਰ ਜਿਹੜਾ ਰੇਲਵੇ ਸਟੇਸ਼ਨ ਵਾਲਾ ਪਿੰਡ ਹੈ, ਇਹਨਾਂ ਚਾਰਾਂ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਪ੍ਰੋਗਰਾਮ ਕੀਤੇ ਗਏ ਨੇ ਔਰ ਬਹੁਤ ਵਧੀਆ ਆਮ ਲੋਕਾਂ ਵੱਲੋਂ ਹੰਗਾਰਾ ਮਿਲਿਆ ਵਾ ਔਰ ਬੜੀ ਵੱਡੀ ਗਿਣਤੀ 'ਚ ਜਿਹੜਾ ਵਾ ਇਹਦੇ ਤੇ ਜਿਹੜਾ ਵਾ ਲੋਕਾਂ ਦਾ ਸਾਥ ਮਿਲਿਆ। ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਕਾਦੀਆਂ ਹਲਕਾ, ਸਾਡੇ ਜਿੰਨੇ ਪਿੰਡ ਨੇ, ਜਿੰਨੇ ਮੁਹੱਲੇ ਨੇ, ਅਸੀਂ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਵਾਂਗੇ। ਔਰ ਮੈਂ ਧੰਨਵਾਦੀ ਵੀ ਹਾਂ ਸੀਐਮ ਮਾਨ ਸਾਹਿਬ ਦਾ ਔਰ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਜਿਹੜੀ ਆ ਸਾਰੇ ਪੰਜਾਬ 'ਚ ਚਲਾਈ ਆ। ਔਰ ਸਾਡੇ ਪਾਰਟੀ ਦੇ ਨੁਮਾਇੰਦੇ, ਚਾਹੇ ਉਹ ਮਿਨਿਸਟਰ ਸਾਹਿਬ ਹੋਣ, ਐਮਐਲਏ ਸਾਹਿਬ ਹੋਣ, ਚੇਅਰਮੈਨ ਸਾਹਿਬ ਜਾਂ ਹਲਕਾ ਇੰਚਾਰਜ ਸਾਹਿਬ ਹੋਣ, ਸਾਰੇ ਹੀ ਪਿੰਡਾਂ 'ਚ, ਸਾਰੇ ਪੰਜਾਬ ਦੇ ਟੋਟਲ ਪਿੰਡਾਂ 'ਚ ਇਹ ਯਾਤਰਾ ਜਿਹੜੀ ਆ ਨਸ਼ਿਆਂ ਦੇ ਖਿਲਾਫ ਇਹ ਕੱਢੀ ਜਾਣੀ ਆ ਔਰ ਬਹੁਤ ਵਧੀਆ ਹੰਗਾਰਾ ਜਿਹੜਾ ਉਹ ਮਿਲ ਰਿਹਾ। ਔਰ ਓਨਾ ਚਿਰ ਸਰਕਾਰ ਜਿਹੜੀ ਆ ਉਹ ਘਰ ਨਹੀਂ ਬਹੇਗੀ ਜਿੰਨਾ ਚਿਰ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਖਾਤਮਾ ਨਹੀਂ ਕੀਤਾ ਜਾਊ। ਔਰ ਮੈਂ ਇੱਕ ਹੋਰ ਅਨਾਉਂਸਮੈਂਟ ਕਰਨੀ ਚਾਹਾਂਗਾ ਕਿ 9 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਵਾਟਰ ਟਰੀਟਮੈਂਟ ਦਾ ਪ੍ਰੋਜੈਕਟ ਆ ਉਹ ਕਾਦੀਆਂ ਦੇ ਵਿੱਚ ਪਾਸ ਹੋ ਚੁੱਕਿਆ ਔਰ ਨੇੜੇ ਭਵਿੱਖ ਦੇ ਵਿੱਚ ਜਿਹੜਾ ਵਾ ਉਹਦੀ ਟੈਂਡਰ ਪ੍ਰਕਿਰਿਆ ਚੱਲ ਰਹੀ ਆ ਔਰ ਉਹਦਾ ਕੰਮ ਜਿਹੜਾ ਵਾ ਸ਼ੁਰੂ ਹੋਏਗਾ। ਇਸੇ ਤਰ੍ਹਾਂ ਸੀਵਰੇਜ ਦਾ ਪ੍ਰੋਜੈਕਟ ਵੀ ਮੈਂ 3 ਦਿਨ ਪਹਿਲਾਂ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਹਰਜੋਤ ਸਿੰਘ ਜੀ ਹੋਣਾਂ ਨੂੰ ਮਿਲਿਆ ਸੀਗਾ ਔਰ ਕਾਦੀਆਂ ਦੇ ਸੀਵਰੇਜ ਬਾਰੇ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜਾ ਕੰਮ ਆ ਥੋੜ੍ਹਾ ਜਿਹਾ ਹੀ ਸਰਕਾਰੀ ਪੱਧਰ ਤੇ ਉਹਨਾਂ ਕੋਲ ਗਿਆ ਹੋਇਆ। ਸੋ ਉਹਨਾਂ ਨੇ ਮੌਕੇ ਤੇ ਹੀ ਡਾਇਰੈਕਟਰ ਸਾਹਿਬ ਨੂੰ ਹਦਾਇਤਾਂ ਜਿਹੜੀਆਂ ਜਾਰੀ ਕਰ ਦਿੱਤੀਆਂ ਸੀ। ਸੋ ਧਾਰੀਵਾਲ ਦਾ ਸੀਵਰੇਜ ਪਾਸ ਹੋ ਗਿਆ।
ਉਹਦਾ ਤੇ ਟੈਂਡਰ ਪ੍ਰਕਿਰਿਆ ਜਿਹੜੀ ਚੱਲ ਰਹੀ ਆ। ਇਸੇ ਤਰ੍ਹਾਂ ਕਾਦੀਆਂ ਦਾ ਸੀਵਰੇਜ ਵੀ ਜਿਹੜਾ ਵਾ ਉਹ 10-15 ਦਿਨਾਂ 'ਚ ਪਾਸ ਹੋ ਜਾਏਗਾ। ਟੈਂਡਰ ਲਾ ਕੇ ਜਿਹੜਾ ਇਹਦਾ ਕੰਮ ਵੀ ਜਿਹੜਾ ਵਾ, ਦੋਨੇ ਸ਼ਹਿਰਾਂ ਦੇ ਸੀਵਰੇਜ ਜਿਹੜੇ ਆ ਕਾਦੀਆਂ ਹਲਕੇ ਦੇ ਵੱਡੇ ਸ਼ਹਿਰ, ਇਹਨਾਂ ਦਾ ਕੰਮ ਜਿਹੜਾ ਵਾ ਉਹ ਨੇੜੇ ਭਵਿੱਖ 'ਚ ਜਿਹੜਾ ਸ਼ੁਰੂ ਹੋਊਗਾ। ਇਹਦੇ ਨਾਲ ਨਾਲ ਜਿਹੜਾ ਸੜਕਾਂ ਤੇ ਕੰਮ ਖਾਸ ਕਰਕੇ ਚੱਲ ਰਿਹਾ, ਜਿਹੜਾ ਤੁਸੀਂ ਕਾਦੀਆਂ ਦੀਆਂ ਇੰਟਰਨਲ ਰੋਡ ਦੇਖੀਆਂ ਹੋਣੀਆਂ, ਡੱਲੇ ਤੋਂ ਲੈ ਕੇ ਤੇ ਫਾਟਕ ਤੱਕ ਜਿਹੜਾ ਵਾ ਉਹ ਬੜਾ ਵਧੀਆ ਢੰਗ ਨਾਲ ਕੰਮ ਚੱਲ ਰਿਹਾ। ਇਸੇ ਤਰ੍ਹਾਂ ਕਾਦੀਆਂ ਤੋਂ ਲੈ ਕੇ ਜਿਹੜੀ ਧਾਰੀਵਾਲ ਰੋਡ ਆ, ਉਹ 11 ਫੁੱਟ ਤੋਂ ਜਿਹੜੀ ਆ 18 ਫੁੱਟ ਕੀਤੀ ਜਾ ਰਹੀ ਆ। ਬੜੇ ਵਧੀਆ ਢੰਗ ਨਾਲ ਜਿਹੜਾ ਵਾ ਉਹਦਾ ਵੀ ਕੰਮ ਚੱਲ ਰਿਹਾ। ਕਾਫੀ ਹੱਦ ਤੱਕ ਜਿਹੜਾ ਵਾ ਨਸ਼ਿਆਂ ਦਾ ਜਿਹੜਾ ਵਾ ਉਹ ਘਟੇ ਆ। ਇੱਕ ਤੇ ਜਿਹੜਾ ਬਾਰਡਰ ਤੋਂ ਨਸ਼ੇ ਆਉਂਦੇ ਸੀ 60% ਉਹਦੇ 'ਚ ਵੀ ਘਟ ਗਏ ਆ, ਔਰ ਬਾਕੀ ਜਿਹੜੇ ਨਸ਼ਾ ਤਸਕਰ ਆ ਬੜੀ ਵੱਡੀ ਗਿਣਤੀ 'ਚ ਜਿਹੜੇ ਆ ਉਹ ਸਲਾਖਾਂ ਦੇ ਪਿੱਛੇ ਨੇ, ਉਹਨਾਂ ਤੇ FIR ਹੋ ਗਈਆਂ ਨੇ। ਔਰ ਜਿਹੜੇ ਬੱਚੇ ਸੀਗੇ ਨਸ਼ਿਆਂ 'ਚ ਗੁਲਤਾਨ ਹੋਏ, ਉਹਨਾਂ ਦਾ ਇਲਾਜ ਜਿਹੜਾ ਵਾ ਉਹ ਡੀ ਐਡਿਕਸ਼ਨ ਸੈਂਟਰਾਂ 'ਚ ਚੱਲ ਰਿਹਾ। ਔਰ ਮੇਰੇ ਹਿਸਾਬ ਨਾਲ 60% ਤੱਕ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਗਏ ਹਾਂ। ਔਰ ਇਸੇ ਤਰ੍ਹਾਂ ਇਹ ਯਾਤਰਾ ਜਿਹੜੀ ਆ ਸਾਡੀ ਉਹ ਜਾਰੀ ਰਹੂਗੀ ਔਰ ਆਉਣ ਵਾਲੇ ਸਮੇਂ 'ਚ ਅਸੀਂ ਆਪੋ ਆਪਣਾ ਪਿੰਡ ਔਰ ਆਪਣੇ ਆਪਣੇ ਹਲਕੇ ਨਸ਼ਾ ਮੁਕਤ ਕਰਾਂਗੇ। ਬੜਾ ਦੁਖਦਾਈ ਖਬਰ ਹੈ, ਕਿਉਂਕਿ ਇਹ ਕੱਲ੍ਹ ਹੀ ਮੈਂ ਜਦੋਂ ਸੁਣੀ, ਮੈਨੂੰ ਬੜਾ ਗਹਿਰਾ ਜਿਹੜੀ ਆ ਮਨ ਨੂੰ ਠੇਸ ਲੱਗੀ, ਕਿਉਂਕਿ ਉਹ ਮੇਰੇ ਪਿਤਾ ਜੀ ਸਵਰਗੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੇ ਇੱਕ ਬੜੇ ਪੁਰਾਣੇ ਸਾਥੀ ਰਹੇ ਆ ਔਰ ਬੜਾ ਲੰਬਾ ਸਮਾਂ ਇੱਕੋ ਪਾਰਟੀ 'ਚ ਜਿਹੜਾ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਕੁਰਬਾਨੀਆਂ ਭਰਾ ਉਹਨਾਂ ਦਾ ਜੀਵਨ ਰਿਹਾ। ਉਹਨਾਂ ਨੇ ਜੇਲ੍ਹਾਂ ਕੱਟੀਆਂ ਔਰ ਪਾਰਟੀ ਨੂੰ ਖੜ੍ਹੇ ਕਰਨ ਦੇ ਵਿੱਚ ਬੜਾ ਵੱਡਾ ਉਹਨਾਂ ਰੋਲ ਅਦਾ ਕੀਤਾ। ਔਰ ਇਹ ਸਾਰੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਦੇਵ ਸਿੰਘ ਜੀ ਢੀਂਡਸਾ, ਰਣਜੀਤ ਸਿੰਘ ਜੀ ਬ੍ਰਹਮਪੁਰਾ, ਸੇਵਾ ਸਿੰਘ ਜੀ ਸੇਖਵਾਂ, ਨਿਰਮਲ ਸਿੰਘ ਜੀ ਕਾਹਲੋਂ, ਇਹ ਸਾਰੇ ਹੀ ਬੈਚ ਜਿਹੜਾ ਹੌਲੀ ਹੌਲੀ ਕਰਕੇ ਜਿਹੜੇ ਆ ਰੁਖਸਤ ਹੁੰਦੇ ਜਾ ਰਹੇ ਆ। ਔਰ ਇਹਨਾਂ ਦੇ ਜਾਣ ਨਾਲ ਇੱਕ ਬੜਾ ਵੱਡਾ ਖਲਾਅ ਜਿਹੜਾ ਵਾ ਇਹ ਪੰਜਾਬ ਦੀ ਰਾਜਨੀਤੀ 'ਚ ਪਿਆ, ਕਿਉਂਕਿ ਉਹ ਜਿਹੜੀ ਜਨਰੇਸ਼ਨ ਸੀ ਟਕਸਾਲੀ ਅਕਾਲੀਆਂ ਦੀ, ਜਿਨ੍ਹਾਂ ਨੇ ਕੁਰਬਾਨੀਆਂ ਕਰਕੇ ਪਾਰਟੀ ਖੜ੍ਹੀ ਕੀਤੀ ਸੀਗੀ, ਉਹ ਸਾਰੇ ਹੀ ਇੱਕ ਇੱਕ ਕਰਕੇ ਸਾਡੇ ਕੋਲ ਚਲੇ ਗਏ ਆ। ਸੋ ਬੜਾ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਵਾ ਪੰਜਾਬ ਦੀ ਰਾਜਨੀਤੀ 'ਚ ਪਿਆ ਵਾ। ਪਰ ਇਹ ਸਮੇਂ ਦਾ ਵਿਧਾਨ ਆ, ਜਿਹਨੇ ਆਉਣਾ ਉਹਨੇ ਜਾਣਾ ਹੀ ਜਾਣਾ ਵਾ। ਮਰਨ ਲਿਖਾਏ ਮੰਡਲ ਮੇ ਆਏ। ਸੋ ਮੇਰੀ ਤੇ ਗੁਰੂ ਚਰਨਾਂ 'ਚ ਇਹੀ ਅਰਦਾਸ ਹੈ ਕਿ ਢੀਂਡਸਾ ਸਾਹਿਬ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਪਰਿਵਾਰ ਨੂੰ, ਸਕੇ ਸੰਬੰਧੀਆਂ ਨੂੰ ਔਰ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਮੈਂ
ਹਾਂਜੀ, ਮਾਈਸੈਲਫ ਵਿਜੇ ਕੁਮਾਰ, ਹੈੱਡਮਾਸਟਰ ਕਮ BNO ਕਾਦੀਆਂ 1। ਨਸ਼ਾ ਜਿਹੜਾ ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਅੱਜ ਪਿੰਡ ਬਸਰਾਵਾਂ ਦਾ ਜਿਹੜਾ ਆ ਉਹ ਸੈਮੀਨਾਰ ਕਰਵਾਇਆ ਗਿਆ, ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਜਿਹੜਾ ਨਸ਼ਾ ਆ, ਇਹ ਸਾਡਾ ਸਾਰਾ ਪੰਜਾਬ ਜਿਹੜਾ ਇਸ ਵਿੱਚ ਗਲਤਾਨ ਹੋ ਚੁੱਕਿਆ।
ਛੋਟੇ ਛੋਟੇ ਬੱਚੇ ਇਹਦੀ ਮਾਰ ਹੇਠਾਂ ਆ ਚੁੱਕੇ ਨੇ, ਕਿਉਂਕਿ ਸਭ ਤੋਂ ਵੱਡਾ ਦੁੱਖ ਹੀ ਜਿਹੜਾ ਹੈ ਇਹੋ ਹੀ ਆ ਪੰਜਾਬ ਵਾਸਤੇ, ਮਾਤਾ ਪਿਤਾ ਵਾਸਤੇ, ਕਿ ਜੇਕਰ ਉਹਦਾ ਬੱਚਾ ਜਿਹੜਾ ਆ ਉਹ ਨਸ਼ਿਆਂ ਦੇ ਵਿੱਚ ਦੇ ਕੋਹੜ ਦੇ ਵਿੱਚ ਆ ਗਿਆ, ਉਹਨਾਂ ਦਾ ਸਾਰਾ ਜੀਵਨ ਹੀ ਜਿਹੜਾ ਆ ਉਹ ਨਸ਼ਟ ਹੋ ਜਾਂਦਾ। ਇਸ ਕਰਕੇ ਇਸ ਮੁਹਿੰਮ ਨੂੰ ਜਿਹੜਾ ਆ ਪ੍ਰੇਰਿਤ ਕਰਨ ਵਾਸਤੇ, ਨਸ਼ਿਆਂ ਨੂੰ ਛਡਾਉਣ ਵਾਸਤੇ ਸੇਖਵਾਂ ਸਾਹਿਬ, ਉਹਨਾਂ ਦੀ ਪੂਰੀ ਟੀਮ, ਉਹ ਸਾਡੇ ਪਿੰਡ ਦੇ ਸਰਪੰਚ ਸਾਹਿਬ, ਉਹਨਾਂ ਦੀ ਪੂਰੀ ਟੀਮ ਜਿਹੜੀ ਹੈ, ਇਹਨਾਂ ਨੇ ਰਲ ਮਿਲ ਕੇ ਅੱਜ ਜਿਹੜੀ ਹੈ ਉਹ ਕਸਮ ਵੀ ਲਈ ਹੈ ਕਿ ਆਪਾਂ ਨਸ਼ੇ ਨੂੰ ਖਤਮ ਕਰਨ ਵਾਸਤੇ ਜਿਹੜਾ ਉਹ ਸਰਕਾਰ ਦਾ ਸਾਥ ਦੇਵਾਂਗੇ। ਉਹ ਨਸ਼ੇ ਨੂੰ ਜਿਹੜਾ ਕੱਢਣ ਵਾਸਤੇ, ਕੋਹੜ ਨੂੰ ਕੱਢਣ ਵਾਸਤੇ ਅਸੀਂ ਹਮੇਸ਼ਾ ਹੀ ਤਤਪਰ ਰਹਾਂਗੇ। ਕਹਿਣਾ ਤੇ ਇਹੋ ਹੀ ਮੈਂ ਚਾਹੁੰਦਾ ਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਕੋਈ ਵੀ ਮਾੜਾ ਕੰਮ ਨਹੀਂ ਕਰਦੀਆਂ। ਸਰਕਾਰਾਂ ਜਿਹੜਾ ਹੈ ਕਿ ਉਹ ਲੋਕਾਂ ਨੂੰ ਜਾਗਰੂਕ ਕਰਦੀਆਂ ਨੇ, ਠੀਕ ਹੈ, ਚਾਹੇ ਪਿਛਲੀ ਸਰਕਾਰ ਹੈ, ਚਾਹੇ ਇਹ ਵਾਲੀ ਸਰਕਾਰ ਹੈ, ਇਹ ਲਗਾਤਾਰ ਹੀ ਜਿਹੜੇ ਉਪਰਾਲੇ ਜਿਹੜੇ ਆ ਉਹ ਸਰਕਾਰਾਂ ਵੱਲੋਂ ਚੱਲਦੇ ਰਹਿੰਦੇ ਨੇ, ਪਰ ਜਾਗਰੂਕ ਜਿਹੜਾ ਹੈ ਉਹ ਆਮ ਲੋਕਾਂ ਨੂੰ ਹੋਣਾ ਪਏਗਾ, ਕਿਉਂਕਿ ਆਮ ਲੋਕਾਂ ਨੂੰ ਇਸ ਦਾ ਮਤਲਬ ਇਹੀ ਹੈ ਕਿ ਜੇਕਰ ਅਸੀਂ ਕਹਿੰਦੇ ਹਾਂ ਕਿ ਕਿਸੇ ਦੇ ਘਰ ਅੱਗ ਲੱਗੀ ਹੈ ਤੇ ਹੁਣ ਬੁਝ ਜਾਈਏ ਤੇ ਅਸੀਂ ਵੇਖ ਲਈਏ ਤੇ ਫੇਰ ਹੀ ਆਪਾਂ ਉਹ ਜਿਹੜਾ ਸੇਕ ਹੈ ਕਿਤੇ ਨਾ ਕਿਤੇ ਜਿਹੜਾ ਆ ਹੌਲੀ ਹੌਲੀ ਘਰਾਂ ਦੇ ਨੇੜੇ ਆਉਂਦਾ, ਆਪਣੇ ਘਰਾਂ ਦੇ ਨੇੜੇ ਵੀ ਆਉਂਦਾ। ਇਸ ਚੀਜ਼ ਨੂੰ ਜਿਹੜਾ ਆ ਕਿ ਇਹ ਤੋਂ ਹੀ ਬਚਿਆ ਜਾ ਸਕਦਾ। ਜਿੱਦਾਂ ਅਸੀਂ ਕਹਿ ਸਕਦੇ ਹਾਂ ਕਬੂਤਰ ਜਿਹੜਾ ਆ ਬਿੱਲੀ ਵੇਖ ਕੇ ਅੱਖਾਂ ਮੀਟ ਦਿੰਦੀ ਆ, ਉਹ ਸਥਿਤੀ ਨਹੀਂ ਸਾਡੇ ਵਿੱਚ ਪੈਦਾ ਹੋਣੀ ਚਾਹੀਦੀ। ਸਾਨੂੰ ਇਹੋ ਹੀ ਹੋਣਾ, ਜਾਗਰੂਕ ਹੋਣਾ ਚਾਹੀਦਾ ਜੇਕਰ ਇਹ ਸਥਿਤੀ ਪੈਦਾ ਹੁੰਦੀ ਹੈ ਕੋਈ ਨਸ਼ੇ ਦੇ ਪ੍ਰਤੀ, ਕਿਉਂਕਿ ਸਰਕਾਰ ਨੇ ਇਹੋ ਹੀ ਕਿਹਾ ਕਿ ਗੁਪਤ ਕੰਮ ਰੱਖਿਆ ਹੈ। ਗੁਪਤ ਦੇ ਆਧਾਰ 'ਤੇ ਜੇਕਰ ਤੁਸੀਂ ਸੂਚਨਾ ਦਿੰਦੇ ਹੋ ਤੇ ਅਸੀਂ ਇਸ ਕੋਹੜ ਨੂੰ ਜਿਹੜਾ ਆ ਉਹ ਕੱਢ ਸਕਦੇ ਹਾਂ। ਇਹਨੂੰ ਇਹੀ ਸੁਨੇਹਾ ਦਿੰਦੇ ਆ ਕਿ ਜਿਸ ਤਰ੍ਹਾਂ ਕਿ ਸਾਡਾ ਯੂਥ ਕਲੱਬ ਹੈ, ਯੁਵਕ ਕਲੱਬ ਜਿਹੜਾ ਸਾਡਾ ਬਸਰਾਵਾਂ ਦਾ, ਇਹ ਉਪਰਾਲਾ ਕਰ ਰਿਹਾ ਜੀ ਨਸ਼ਿਆਂ ਨੂੰ ਦੂਰ ਕਰਨ ਵਾਸਤੇ। ਨਸ਼ਿਆਂ ਨੂੰ ਦੂਰ ਕਰਨ ਵਾਸਤੇ ਸਭ ਤੋਂ ਵੱਡਾ ਉਪਰਾਲਾ ਇਹ ਹੈ, ਜਾਂ ਤਾਂ ਉਹਨਾਂ ਨੂੰ ਬੱਚਿਆਂ ਨੂੰ ਗੁਰੂ ਵਾਲੇ ਬਣਾਓ ਜਾਂ ਫਿਰ ਉਹਨਾਂ ਨੂੰ ਖੇਡਾਂ ਦੇ ਨਾਲ ਲਾਓ। ਇਹ ਸਾਡਾ ਜਿਹੜਾ ਕਲੱਬ ਹੈ, ਜਿਹਦੇ ਸਰਪ੍ਰਸਤ ਸਰਦਾਰ ਦਿਲਬਾਗ ਸਿੰਘ ਜੀ ਨੇ, ਉਹਨਾਂ ਨੇ, ਉਹਨਾਂ ਦੀ ਪੂਰੀ ਟੀਮ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ। ਉਹ ਕੱਲ੍ਹ ਸਾਡੇ ਸਕੂਲ ਦੇ ਵਿੱਚ ਵੀ ਜਿਹੜਾ ਆ ਉਸ ਖੇਡਾਂ ਨਾਲ ਸੰਬੰਧਿਤ ਜਿਹੜਾ ਆ ਕਲੱਬ ਵੱਲੋਂ ਸਮਾਨ ਵੰਡ ਕੇ ਗਏ ਨੇ ਤੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਗਏ ਨੇ ਕਿ ਬਈ ਤੁਸੀਂ ਨਸ਼ਿਆਂ ਨੂੰ ਛੱਡ ਕੇ ਜਾਂ ਇਸ ਭੈੜੀ ਬਿਮਾਰੀ ਨੂੰ ਦੂਰ ਰੱਖਣ ਵਾਸਤੇ ਖੇਡਾਂ ਦਾ ਸਾਥ ਲਓ। ਜੇਕਰ ਖੇਡਾਂ ਚੰਗੀਆਂ ਨੇ, ਸਿਹਤ ਚੰਗੀ ਆ, ਤੇ ਤੁਹਾਨੂੰ ਪੜ੍ਹਾਈ ਦੇ ਵਿੱਚ ਵੀ ਕੋਈ ਕਮੀ ਨਹੀਂ, ਕਿਉਂਕਿ ਪੜ੍ਹਾਈ ਵੀ ਜਿਹੜੀ ਆ ਉਹ ਸਾਡਾ ਤਾਂ ਹੀ ਸਾਥ ਦੇਗੀ ਜੇਕਰ ਸਾਡੀ ਸਿਹਤ ਚੰਗੀ ਆ। ਔਰ ਇਹਨਾਂ ਦਾ ਇੱਕ ਹੋਰ ਵੀ ਬੜਾ ਵਧੀਆ ਕਲੱਬ ਦਾ ਜਿਹੜਾ, ਕਲੱਬ ਨਾਲੋਂ ਇਹਨਾਂ ਦਾ ਪਰਸਨਲ ਉਪਰਾਲਾ ਵੀ ਹੈ ਸਰਦਾਰ ਦਿਲਬਾਗ ਸਿੰਘ ਹੋਣਾਂ ਦਾ, ਕਿ ਜਿਹੜਾ ਬੱਚਾ ਸਾਡੇ ਕੋਲ 10th class ਦੇ ਵਿੱਚੋਂ ਫਸਟ ਆਉਂਦਾ, ਉਹਨੂੰ 3100 ਰੁਪਏ ਦਾ ਇਨਾਮ ਦੇ ਰਹੇ ਨੇ ਇਹ ਪੜ੍ਹਾਈ ਨੂੰ ਪ੍ਰੇਰਿਤ ਕਰਨ ਵਾਸਤੇ। ਤੇ ਜੇਕਰ ਜਿਹੜਾ 8ਵੀਂ ਚੋਂ ਫਸਟ ਆ ਰਿਹਾ, ਉਹਨੂੰ 2100 ਦਾ ਇਨਾਮ ਦੇ ਰਹੇ ਨੇ, ਤੇ ਜਿਹੜਾ ਸਾਡੇ ਕੋਲ 5th ਚ ਪਾਸ ਹੋ ਰਿਹਾ, ਉਹਨੂੰ ਵੀ 500 ਰੁਪਏ ਦਾ ਇਨਾਮ ਦੇ ਰਹੇ ਨੇ, ਤਾਂ ਜੋ ਕਿ ਬੱਚੇ ਜਿਹੜੇ ਪੜ੍ਹਾਈ ਦੇ, ਹਾਂਜੀ, 1100, 1100 ਕਰ ਦਿੱਤਾ ਇਹਨਾਂ ਨੇ, ਤਾਂ ਜੋ ਕਿ ਸਮੇਂ ਦੇ ਨਾਲ ਜਿਹੜਾ ਆ ਬੱਚਿਆਂ ਨੂੰ ਐਜੂਕੇਸ਼ਨ ਵੱਲ ਪ੍ਰੇਰਿਤ ਕੀਤਾ ਜਾਵੇ। ਬਾਕੀ ਤੁਸੀਂ ਇਹੋ ਹੀ ਮੈਂ ਬੇਨਤੀ ਕਰਦਾ ਕਿ ਜਿਹੜਾ ਸਾਡੇ ਮਤਲਬ ਸਕੂਲ ਬਸਰਾਵਾਂ ਦਾ ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਵਧੀਆ ਸਕੂਲ ਬਣ ਗਿਆ, ਪੂਰਾ ਸਟਾਫ ਆ। ਇਹਦੀਆਂ ਸੇਵਾਵਾਂ ਦਾ ਲਾਭ ਜ਼ਰੂਰ ਉਠਾਓ। ਇਹ ਤੁਸੀਂ ਵੀ ਵੇਖ ਸਕਦੇ ਹੋ, ਤੁਸੀਂ ਕੈਮਰਾ ਵੀ ਮਾਰ ਸਕਦੇ ਹੋ ਸਕੂਲ ਦੀ ਨੁਹਾਰ ਦੇ ਉੱਤੇ। ਇਹ ਸਾਡੇ ਸਾਰੇ ਸਟਾਫ ਦੀ ਪੂਰੀ ਮਿਹਨਤ ਹੈ, ਜਿਹਦੇ ਨਾਲ ਸਾਡੇ ਪਿੰਡ ਦੇ ਜਿਹੜਾ ਪਿਆਰ ਆ ਉਹ ਇਸ ਬਿਲਡਿੰਗ ਦੇ ਵਿੱਚ ਝਲਕਦਾ ਸਾਡੇ ਬੱਚਿਆਂ, ਕਿਉਂਕਿ ਇਸ ਟਾਈਮ ਜਿਹੜੀ ਐਨਰੋਲਮੈਂਟ ਦੀ ਵੀ ਜਿਹੜੀ ਹੈ ਮੁਹਿੰਮ ਉਹ ਚੱਲ ਰਹੀ ਹੈ। ਸਾਡੇ ਵਾਸਤੇ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ, ਜਿੱਥੇ ਇਸ ਬਾਕੀ ਪਿੰਡਾਂ ਦੇ ਵਿੱਚ ਬੱਚੇ ਸਕੂਲ ਘਟੇ ਨੇ ਬੱਚੇ, ਪਰ ਸਾਡੀ ਗਿਣਤੀ ਜਿਹੜੀ ਹੈ 20 ਤੋਂ 25 ਬੱਚਿਆਂ ਦੀ ਗਿਣਤੀ ਵੱਧ ਹੋਈ ਹੈ, ਜਿਹੜੀ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਪਲ ਹੈ।
ਨਾਮ ਹਰਸਿਮਰਨ ਸਿੰਘ ਹੈ ਜੀ। ਮੈਂ ਪਿੰਡ ਬਸਰਾਵਾਂ ਦੇ ਯੁਵਕ ਸੇਵਾਵਾਂ ਕਲੱਬ ਦਾ ਸਕੱਤਰ ਹਾਂ ਜੀ। ਇਸ ਦੇ ਨਾਲ ਨਾਲ ਹੀ ਮੈਂ ਗੌਰਮੈਂਟ ਸਕੂਲ ਦੇ ਵਿੱਚ ਅਧਿਆਪਕ ਹਾਂ। ਯੁਵਕ ਸੇਵਾਵਾਂ ਕਲੱਬ ਬਸਰਾਵਾਂ ਪਿਛਲੇ 5 ਸਾਲਾਂ ਤੋਂ ਲਗਾਤਾਰ ਜਿਹੜਾ ਵਾ ਜਿਹੜੇ ਨਸ਼ੇ ਦੇ ਵਿੱਚ ਜਾ ਚੁੱਕੇ ਨੇ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਤੋਂ ਇਲਾਵਾ ਇਸ ਦੇ ਸੰਦਰਭ ਦੇ ਵਿੱਚ ਹੀ ਲਗਾਤਾਰ ਜਿਹੜੇ ਆ ਉਹ ਸੈਮੀਨਾਰ ਕਰਵਾਏ ਜਾ ਰਹੇ ਨੇ। ਪਿਛਲੇ ਦਿਨੀਂ ਕਲੱਬ ਵੱਲੋਂ ਜਿਹੜਾ ਵਾ ਉਹ ਸੈਮੀਨਾਰ ਕਰਵਾ ਕੇ ਨਸ਼ਿਆਂ ਪ੍ਰਤੀ ਨੌਜਵਾਨਾਂ ਨੂੰ, ਪਿੰਡ ਦੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਗਿਆ। ਕੱਲ੍ਹ ਹੀ ਅਸੀਂ ਕਲੱਬ ਵੱਲੋਂ ਯੁਵਕ ਸੇਵਾਵਾਂ ਵਿਭਾਗ ਪੰਜਾਬ ਸਰਕਾਰ ਵੱਲੋਂ ਆਪਾਂ ਖੇਡਾਂ ਦਾ ਸਮਾਨ ਜਿਹੜਾ ਵਾ ਉਹ ਵੀ ਬੱਚਿਆਂ ਨੂੰ ਦਿੱਤਾ, ਤਾਂ ਜੋ ਬੱਚੇ ਜਿਹੜੇ ਨੇ ਉਹ ਖੇਡਾਂ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਰਹਿਣ। ਕਲੱਬ 2019 ਦੇ ਵਿੱਚ ਰਜਿਸਟਰ ਕੀਤਾ ਸੀਗਾ ਜੀ, ਕਰਵਾਇਆ ਸੀਗਾ ਪੰਜਾਬ ਸਰਕਾਰ ਤੋਂ। ਹੁਣ ਲਗਾਤਾਰ 2022 ਤੋਂ ਲੈ ਕੇ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ। ਇਹ ਸਰਕਾਰ ਦੀ ਸਹਾਇਤਾ ਵੀ ਆ, ਨਾਲ ਦੇ ਨਾਲ ਵਲੰਟੀਅਰਲੀ ਪਿੰਡ ਦੇ ਨੌਜਵਾਨ ਜੋ ਬਾਹਰ ਹੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਮਦਦ ਦੇ ਨਾਲ, ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦੀ ਮਦਦ ਦੇ ਨਾਲ ਇਹ ਸਾਰੇ ਉਪਰਾਲੇ ਜਿਹੜੇ ਆ ਕੀਤੇ ਜਾਂਦੇ ਆ। ਔਰ ਹੁਣ ਵੀ ਅਸੀਂ ਕੱਲ੍ਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇੱਕ ਪ੍ਰੋਗਰਾਮ ਜਿਹੜਾ ਧਾਰਮਿਕ ਸਿੱਖਿਆ ਦਾ ਉਹ ਕਰਵਾ ਰਹੇ ਹਾਂ ਜੀ ਸ਼ਾਮ ਨੂੰ। ਉਹਦੇ ਵਿੱਚ ਨਗਰ ਕੀਰਤਨ ਤੇ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ, ਤਾਂ ਜੋ ਬੱਚਿਆਂ ਨੂੰ ਜਿਹੜਾ ਉਹ ਧਾਰਮਿਕ ਸਿੱਖਿਆ ਨਾਲ ਜੋੜਿਆ ਜਾਵੇ ਤੇ ਉਹ ਨਸ਼ਿਆਂ ਤੋਂ ਦੂਰ ਰਹਿਣ। ਤੋਂ ਆਉਣ ਵਾਲੇ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਦਾ ਪੂਰਾ ਖਿਆਲ ਰੱਖੋ। ਬੱਚਾ ਕਿੱਥੇ ਜਾ ਰਿਹਾ, ਉਹਦੀ ਸੰਗਤ ਕਿਸ ਤਰ੍ਹਾਂ ਦੀ ਆ, ਬੱਚਾ ਕੀ ਕਰ ਰਿਹਾ ਵਾ, ਬੱਚਾ ਪੜ੍ਹਾਈ ਤੋਂ ਇਲਾਵਾ ਹੋਰ ਕਿੱਦਾਂ ਦੇ ਯਾਰ ਦੋਸਤ, ਉਹਦੇ ਮਿੱਤਰ ਕਿੱਦਾਂ ਦੇ ਨੇ, ਉਹਦਾ ਖਿਆਲ ਰੱਖੋ ਤੇ ਜਿਹਦੇ ਨਾਲ ਤੁਸੀਂ ਜਿਹੜੇ ਆਪਣੇ ਬੱਚਿਆਂ ਨੂੰ ਧਿਆਨ ਵਿੱਚ ਰੱਖ ਕੇ ਨਸ਼ਿਆਂ ਤੋਂ ਦੂਰ ਕਰ ਸਕਦੇ ਹੋ।